ਸੋਸ਼ਲ ਮੀਡੀਆ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕੁਝ ਸ਼ਰਾਬੀ ਕੁੜੀਆਂ ਨੇ ਅਜਿਹਾ ਹੰਗਾਮਾ ਕੀਤਾ ਕਿ ਪੁਲਿਸ ਨੂੰ ਮੌਕੇ ਤੇ ਪਹੁੰਚਣਾ ਪਿਆ। ਪੁਲਿਸ ਵਾਲਿਆਂ ਦੇ ਆਉਣ ਤੋਂ ਬਾਅਦ ਵੀ ਸ਼ਰਾਬੀ ਕੁੜੀਆਂ ਦਾ ਹੰਗਾਮਾ ਜੋ ਹੈ ਉਹ ਨਹੀਂ ਰੁਕਿਆ। ਜੀ ਹਾਂ, ਇੱਥੋਂ ਤੱਕ ਕਿ ਪੁਲਿਸ ਅਤੇ ਨਸ਼ੇ 'ਚ ਟੱਲੀ ਕੁੜੀਆਂ ਵਿਚਾਲੇ ਵੀ ਤਕਰਾਰ ਹੋ ਗਈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਕੁੜੀਆਂ ਜੋ ਨੇ ਉਹ ਹੰਗਾਮਾ ਕਰਦੀ ਹੋਈ ਨਜ਼ਰ ਆ ਰਹੀਆਂ ਨੇ। ਪੁਲਿਸ ਮੁਲਾਜ਼ਮਾਂ ਨੂੰ ਲੜਕੀਆਂ ਨੂੰ ਸ਼ਾਂਤ ਕਰਨ ਅਤੇ ਕਾਬੂ ਕਰਨ ਲਈ ਜੱਦੋ-ਜ਼ਹਿਦ ਕਰਨੀ ਪਈ। ਮੁਲਜ਼ਮ ਕੁੜੀਆਂ ਨੇ ਨਾ ਸਿਰਫ ਪੁਲਿਸ ਵਾਲਿਆਂ ਨਾਲ ਬਦਸਲੂਕੀ ਕੀਤੀ ਹੈ, ਸਗੋਂ ਉਹਨਾਂ ਦੀਆਂ ਵਰਦੀਆਂ ਵੀ ਖੋਹ ਲਈਆਂ। ਜੀ ਹਾਂ, ਮੌਕੇ ਤੇ ਪਹੁੰਚੀ ਮਹਿਲਾ ਪੁਲਿਸ ਮੁਲਾਜ਼ਮਾਂ ਦੀ ਮਦਦ ਨਾਲ ਮਾਮਲਾ ਕਿਸੇ ਤਰ੍ਹਾਂ ਸ਼ਾਂਤ ਹੋਇਆ। ਦੱਸ ਦਈਏ ਕਿ ਇਹ ਵਾਇਰਲ ਵੀਡੀਓ ਮਹਾਰਾਸ਼ਟਰ ਦੇ ਪਾਲਘਰ ਦੀ ਹੈ, ਜਿੱਥੇ ਇਹਨਾਂ ਕੁੜੀਆਂ ਨੇ ਜੰਮ ਕੇ ਹੰਗਾਮਾ ਕੀਤਾ। ਜਾਣਕਾਰੀ ਮੁਤਾਬਕ ਵਿਰਾਰ 'ਚ ਤਿੰਨ ਸ਼ਰਾਬੀ ਲੜਕੀਆਂ ਨੇ ਹਾਈ ਵੋਲਟੇਜ ਡਰਾਮਾ ਰਚਿਆ। ਪੁਲਿਸ ਨੂੰ ਦੇਖ ਕੇ ਕੁੜੀਆਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਜੀ ਹਾਂ, ਇਸ ਤੋਂ ਬਾਅਦ ਇੱਕ ਕੁੜੀ ਨੇ ਪੁਲਿਸ ਮੁਲਾਜ਼ਮ ਦੀ ਵਰਦੀ ਵੀ ਫੜ ਲਈ। ਜਾਣਕਾਰੀ ਮੁਤਾਬਕ ਸ਼ਰਾਬ ਦੇ ਨਸ਼ੇ 'ਚ ਤਿੰਨ ਲੜਕੀਆਂ ਨੇ ਵਿਰਾਰ ਵੈਸਟ 'ਚ ਸਥਿਤ ਪੰਖਾ ਫਾਸਟ ਨਾਂ ਦੇ ਬਾਰ ਐਂਡ ਰੈਸਟੋਰੈਂਟ 'ਚ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਇਹ ਮਾਮਲਾ ਪੁਲਿਸ ਕੋਲ ਜਦੋਂ ਪਹੁੰਚ ਗਿਆ, ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਸ਼ਰਾਬੀ ਲੜਕੀਆਂ ਨੇ ਉਹਨਾਂ ਨਾਲ ਦੁਰਵਿਵਹਾਰ ਕੀਤਾ। ਜੀ ਹਾਂ, ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਨਸ਼ੇ ਦਾ ਆਦੀ ਕੁੜੀਆਂ ਦੀ ਸਾਰੀ ਜੋ ਕਰਤੂਤ ਸੀ ਉਹ ਇਨ ਕੈਮਰੇ ਦੇ ਵਿੱਚ ਕੈਦ ਹੋ ਗਈ। ਹੁਣ ਇਹਨਾਂ ਦਾ ਇਹ ਵੀਡੀਓ ਜੋ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਇਹਨਾਂ ਤਿੰਨਾਂ ਸ਼ਰਾਬੀ ਕੁੜੀਆਂ ਦੇ ਹੰਗਾਮੇ ਦੀ ਵੀਡੀਓ ਫੁਟੇਜ ਹੁਣ ਹਰ ਪਾਸੇ ਦੇਖਣ ਨੂੰ ਮਿਲ ਰਹੀ ਹੈ। ਦੱਸਿਆ ਜਾਂਦਾ ਹੈ ਕਿ ਸ਼ਰਾਬ ਦੇ ਨਸ਼ੇ 'ਚ ਹੰਗਾਮਾ ਕਰਨ ਵਾਲੀ ਤਿੰਨੋਂ ਦੋਸ਼ੀ ਲੜਕੀਆਂ ਨੇ ਪੰਖਾ ਫਾਸਟ ਨਾਮ ਦੇ ਬਾਰ ਅਤੇ ਰੈਸਟੋਰੈਂਟ 'ਚ ਖੂਬ ਸ਼ਰਾਬ ਪੀਤੀ ਅਤੇ ਉੱਥੋਂ ਆ ਕੇ ਹੰਗਾਮਾ ਮਚਾਇਆ। ਉਹ ਆਪਣੇ ਹੋਸ਼ 'ਚ ਨਹੀਂ ਸੀ। ਹੁਣ ਉਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਉਹ ਕੀ ਕਰ ਰਹੀ ਹੈ। ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਉਸਨੇ ਉਹਨਾਂ ਨਾਲ ਵੀ ਬਦਸਲੂਕੀ ਕਰਨੀ ਸ਼ੁਰੂ ਕਰ ਦਿੱਤੀ। ਵੀਡੀਓ ਫੁਟੇਜ 'ਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪੁਲਿਸ ਅਧਿਕਾਰੀ ਉੱਥੇ ਪਹੁੰਚਦੇ ਨੇ ਤਾਂ ਇੱਕ ਲੜਕੀ ਨੇ ਉਹਨਾਂ ਦੀ ਵਰਦੀ ਤੇ ਹਮਲਾ ਕਰ ਦਿੱਤਾ। ਬੜੀ ਮੁਸ਼ਕਲ ਨਾਲ ਉਹਨਾਂ ਕੁੜੀਆਂ ਨੂੰ ਕਾਬੂ ਕੀਤਾ ਗਿਆ। ਮੁਲਜ਼ਮ ਲੜਕੀਆਂ ਖਿਲਾਫ ਸੰਬੰਧਿਤ ਧਾਰਾਵਾਂ ਤਹਿਤ ਕੇਸ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸੋਸ਼ਲ ਮੀਡੀਆ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕੁਝ ਸ਼ਰਾਬੀ ਕੁੜੀਆਂ ਨੇ ਅਜਿਹਾ ਹੰਗਾਮਾ ਕੀਤਾ ਕਿ ਪੁਲਿਸ ਨੂੰ ਮੌਕੇ ਤੇ ਪਹੁੰਚਣਾ ਪਿਆ। ਪੁਲਿਸ ਵਾਲਿਆਂ ਦੇ ਆਉਣ ਤੋਂ ਬਾਅਦ ਵੀ ਸ਼ਰਾਬੀ ਕੁੜੀਆਂ ਦਾ ਹੰਗਾਮਾ ਜੋ ਹੈ ਉਹ ਨਹੀਂ ਰੁਕਿਆ। ਜੀ ਹਾਂ, ਇੱਥੋਂ ਤੱਕ ਕਿ ਪੁਲਿਸ ਅਤੇ ਨਸ਼ੇ 'ਚ ਟੱਲੀ ਕੁੜੀਆਂ ਵਿਚਾਲੇ ਵੀ ਤਕਰਾਰ ਹੋ ਗਈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਕੁੜੀਆਂ ਜੋ ਨੇ ਉਹ ਹੰਗਾਮਾ ਕਰਦੀ ਹੋਈ ਨਜ਼ਰ ਆ ਰਹੀਆਂ ਨੇ। ਪੁਲਿਸ ਮੁਲਾਜ਼ਮਾਂ ਨੂੰ ਲੜਕੀਆਂ ਨੂੰ ਸ਼ਾਂਤ ਕਰਨ ਅਤੇ ਕਾਬੂ ਕਰਨ ਲਈ ਜੱਦੋ-ਜ਼ਹਿਦ ਕਰਨੀ ਪਈ। ਮੁਲਜ਼ਮ ਕੁੜੀਆਂ ਨੇ ਨਾ ਸਿਰਫ ਪੁਲਿਸ ਵਾਲਿਆਂ ਨਾਲ ਬਦਸਲੂਕੀ ਕੀਤੀ ਹੈ, ਸਗੋਂ ਉਹਨਾਂ ਦੀਆਂ ਵਰਦੀਆਂ ਵੀ ਖੋਹ ਲਈਆਂ। ਜੀ ਹਾਂ, ਮੌਕੇ ਤੇ ਪਹੁੰਚੀ ਮਹਿਲਾ ਪੁਲਿਸ ਮੁਲਾਜ਼ਮਾਂ ਦੀ ਮਦਦ ਨਾਲ ਮਾਮਲਾ ਕਿਸੇ ਤਰ੍ਹਾਂ ਸ਼ਾਂਤ ਹੋਇਆ। ਦੱਸ ਦਈਏ ਕਿ ਇਹ ਵਾਇਰਲ ਵੀਡੀਓ ਮਹਾਰਾਸ਼ਟਰ ਦੇ ਪਾਲਘਰ ਦੀ ਹੈ, ਜਿੱਥੇ ਇਹਨਾਂ ਕੁੜੀਆਂ ਨੇ ਜੰਮ ਕੇ ਹੰਗਾਮਾ ਕੀਤਾ। ਜਾਣਕਾਰੀ ਮੁਤਾਬਕ ਵਿਰਾਰ 'ਚ ਤਿੰਨ ਸ਼ਰਾਬੀ ਲੜਕੀਆਂ ਨੇ ਹਾਈ ਵੋਲਟੇਜ ਡਰਾਮਾ ਰਚਿਆ। ਪੁਲਿਸ ਨੂੰ ਦੇਖ ਕੇ ਕੁੜੀਆਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਜੀ ਹਾਂ, ਇਸ ਤੋਂ ਬਾਅਦ ਇੱਕ ਕੁੜੀ ਨੇ ਪੁਲਿਸ ਮੁਲਾਜ਼ਮ ਦੀ ਵਰਦੀ ਵੀ ਫੜ ਲਈ। ਜਾਣਕਾਰੀ ਮੁਤਾਬਕ ਸ਼ਰਾਬ ਦੇ ਨਸ਼ੇ 'ਚ ਤਿੰਨ ਲੜਕੀਆਂ ਨੇ ਵਿਰਾਰ ਵੈਸਟ 'ਚ ਸਥਿਤ ਪੰਖਾ ਫਾਸਟ ਨਾਂ ਦੇ ਬਾਰ ਐਂਡ ਰੈਸਟੋਰੈਂਟ 'ਚ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਇਹ ਮਾਮਲਾ ਪੁਲਿਸ ਕੋਲ ਜਦੋਂ ਪਹੁੰਚ ਗਿਆ, ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਸ਼ਰਾਬੀ ਲੜਕੀਆਂ ਨੇ ਉਹਨਾਂ ਨਾਲ ਦੁਰਵਿਵਹਾਰ ਕੀਤਾ। ਜੀ ਹਾਂ, ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਨਸ਼ੇ ਦਾ ਆਦੀ ਕੁੜੀਆਂ ਦੀ ਸਾਰੀ ਜੋ ਕਰਤੂਤ ਸੀ, ਉਹ ਇਨ ਕੈਮਰੇ ਦੇ ਵਿੱਚ ਕੈਦ ਹੋ ਗਈ। ਹੁਣ ਇਹਨਾਂ ਦਾ ਇਹ ਵੀਡੀਓ ਜੋ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਇਹਨਾਂ ਤਿੰਨਾਂ ਸ਼ਰਾਬੀ ਕੁੜੀਆਂ ਦੇ ਹੰਗਾਮੇ ਦੀ ਵੀਡੀਓ ਫੁਟੇਜ ਹੁਣ ਹਰ ਪਾਸੇ ਦੇਖਣ ਨੂੰ ਮਿਲ ਰਹੀ ਹੈ। ਦੱਸਿਆ ਜਾਂਦਾ ਹੈ ਕਿ ਸ਼ਰਾਬ ਦੇ ਨਸ਼ੇ 'ਚ ਹੰਗਾਮਾ ਕਰਨ ਵਾਲੀ ਤਿੰਨੋਂ ਦੋਸ਼ੀ ਲੜਕੀਆਂ ਨੇ ਪੰਖਾ ਫਾਸਟ ਨਾਮ ਦੇ ਬਾਰ ਅਤੇ ਰੈਸਟੋਰੈਂਟ 'ਚ ਖੂਬ ਸ਼ਰਾਬ ਪੀਤੀ ਅਤੇ ਉੱਥੋਂ ਆ ਕੇ ਹੰਗਾਮਾ ਮਚਾਇਆ। ਉਹ ਆਪਣੇ ਹੋਸ਼ 'ਚ ਨਹੀਂ ਸੀ। ਹੁਣ ਉਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਉਹ ਕੀ ਕਰ ਰਹੀ ਹੈ। ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਉਸਨੇ ਉਹਨਾਂ ਨਾਲ ਵੀ ਬਦਸਲੂਕੀ ਕਰਨੀ ਸ਼ੁਰੂ ਕਰ ਦਿੱਤੀ। ਵੀਡੀਓ ਫੁਟੇਜ 'ਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪੁਲਿਸ ਅਧਿਕਾਰੀ ਉੱਥੇ ਪਹੁੰਚਦੇ ਨੇ ਤਾਂ ਇੱਕ ਲੜਕੀ ਨੇ ਉਹਨਾਂ ਦੀ ਵਰਦੀ ਤੇ ਹਮਲਾ ਕਰ ਦਿੱਤਾ। ਬੜੀ ਮੁਸ਼ਕਲ ਨਾਲ ਉਹਨਾਂ ਕੁੜੀਆਂ ਨੂੰ ਕਾਬੂ ਕੀਤਾ ਗਿਆ। ਮੁਲਜ਼ਮ ਲੜਕੀਆਂ ਖਿਲਾਫ ਸੰਬੰਧਿਤ ਧਾਰਾਵਾਂ ਤਹਿਤ ਕੇਸ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।